ਪੰਜਾਬੀ ਫਿਲਮ ਇੱਕ ਕੁੜੀ ਦੀ 스타 ਕਾਸਟ ਅੱਜ ਸੱਚਕੰਨ ਸ੍ਰੀ ਹਰਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਲਈ ਪੁੱਜੀ ਫਿਲਮ ਦੇ ਮੁੱਖ ਅਦਾਕਾਰ ਸ਼ਹਿਨਾਜ਼ ਗਿੱਲ ਨੇ ਦਰਬਾਰ ਸਾਹਿਬ ਵਿਖੇ ਮੱਥਾ ਟੇਕ ਕੇ ਵਾਹਿਗੁਰੂ ਜੀ ਅੱਗੇ ਆਪਣੀ ਨਵੀਂ ਫਿਲਮ ਦੀ ਚੜ੍ਹਦੀ ਕਲਾ ਅਤੇ ਸਫਲਤਾ ਦੇ ਲਈ ਅਰਦਾਸ ਕੀਤੀ ਇਸ ਮੌਕੇ ਉਹਨਾਂ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਕਿਹਾ ਕਿ ਅਸੀਂ ਗੁਰੂ ਦੀ ਨਗਰੀ ਆਏ ਹਾਂ ਤਾਂ ਆਪਣੀ ਫਿਲਮ ਲਈ ਵਾਹਿਗੁਰੂ ਜੀ ਦੀ Blessing ਲੈ ਸਕੀਏ ਸਾਡੀ ਫਿਲਮ ਇੱਕ ਕੁੜੀ 31 ਅਕਤੂਬਰ ਨੂੰ ਰਿਲੀਜ਼ ਹੋਣ ਜਾ ਰਹੀ ਹੈ ਅਸੀਂ ਚਾਹੁੰਦੇ ਹਾਂ ਕਿ ਇਹ ਸੁਪਰ ਡੂਪਰ ਹਿੱਟ ਹੋਵੇ ਸ਼ਹਿਨਾਜ਼ ਗਿਲ ਨੇ ਇਹ ਵੀ ਕਿਹਾ ਕਿ ਪੰਜਾਬ ਦੇ ਲੋਕ ਬਹੁਤ ਪਿਆਰ ਕਰਨ ਵਾਲੇ ਹਨ ਪਹਿਲਾਂ ਮੈਂ ਇੱਥੇ ਆਈ ਸੀ ਹੁਣ ਮੇਰਾ ਭਰਾ ਵੀ ਇਸ ਫਿਲਮ ਦੀ ਇੰਡਸਟਰੀ ਵਿੱਚ ਰੌਣਕਾਂ ਲਾ ਰਿਹਾ ਹੈ ਸਾਰੇ ਪੰਜਾਬੀਆਂ ਨੂੰ ਕਹਿਣਾ ਚਾਹੁੰਦੀ ਹਾਂ ਕੀ ਉਸ ਨੂੰ ਸਪੋਰਟ ਕਰੋ ਸਤਿ ਸ਼੍ਰੀ ਅਕਾਲ ਜੀ ਕਿੱ사 ਲੱਗ ਰਿਹਾ ਸ਼੍ਰੀ ਅੰਮ੍ਰਿਤਸਰ ਜੀ ਅਸੀਂ ਦਰਬਾਰ ਸਾਹਿਬ ਆਏ ਆ ਸਾਡੀ ਫਿਲਮ ਆਰੀ ਆ ਅਸੀਂ ਗੁਰੂ ਦੀ ਨਗਰੀ ਬਲੇਸਿੰਗਸ ਲੈਣ ਆਏ ਆ ਸਾਡੀ ਇੱਕ ਕੁੜੀ ਫਿਲਮ ਆਰੀ ਆ ਤੇ ਮੈਂ ਚਾਹੁੰਨੀ ਆ ਕਿ ਵਾਹਿਗੁਰੂ ਚੜ੍ਹਦੀ ਕਲਾ ਰੱਖੇ ਤੇ ਸਾਡੀ ਫਿਲਮ ਸੁਪਰ ਡੂਪਰ ਹਿੱਟ ਹੋ ਜੇ ਪੰਜਾਬ ਦੇ ਲੋਕ ਬਹੁਤ ਜ਼ਿਆਦਾ ਪਿਆਰ ਕਰਦੇ ਨੇ ਜਿੰਨਾਂ ਦੇ ਤੇਜੀ ਬੋਲ ਚੱਲੀ ਆ ਜੇ ਹੁਣ ਤੁਹਾਡਾ ਦਰਬਾਰ ਘੇਰ ਗਿਆ ਤੇ ਬੋਲ ਚ ਕਿੱਦਾਂ ਦਾ ਲੱਗ ਰਿਹਾ ਬਹੁਤ ਵਧੀਆ ਲੱਗਦਾ ਪਹਿਲਾਂ ਮੈਂ ਗਈ ਸੀ ਫਿਰ ਹੁਣ ਮੇਰਾ ਬ੍ਰਦਰ ਉੱਥੇ ਰੌਣਕਾ ਲ ਆ ਰਿਹਾ ਤੇ ਮੈਂ ਚਾਹੁੰਦੀ ਸਾਰੇ ਪੰਜਾਬੀ ਉਹਨੂੰ ਸਪੋਰਟ ਕਰੋ ਆਪਣੇ ਘਰ ਦਾ ਬੰਦਾ ਇਹ ਪੰਜਾਬੀ ਫਿਲਮ ਹੈ ਜੀ ਪਹਿਲਾਂ ਵੀ ਤੁਹਾਡੀ ਫਿਲਮ ਆਈਆਂ ਲੈ ਕਿੰਨਾ ਕੁ ਪਿਆਰ ਚਾਹੁੰਦੇ ਜੇ ਪੰਜਾਬ ਦੇ ਲੋਕਾਂ ਕੋ ਵੀ ਤੁਹਾਡੀ ਇਸ ਫਿਲਮ ਨੂੰ ਧਿਆਨ ਦੇ ਉਮੀਦ ਤਾਂ ਪੂਰੀ ਆ ਕਿਉਂਕਿ ਅਸੀਂ ਬਹੁਤ ਸੋਹਣੀ ਫਿਲਮ ਬਣਾਈ ਆ ਇਹਦੇ ਚ ਤੁਹਾਨੂੰ Uh, 1950 ਤੋਂ 2025 ਦੀ ਸਟੋਰੀ ਆ ਤੁਹਾਨੂੰ ਦੇਖਣ ਚ ਬਹੁਤ ਸਾਰੇ ਸ਼ੇਡਸ ਆ ਤੁਹਾਨੂੰ ਦੇਖਣ ਚ ਮਜ਼ਾ ਆਊਗਾ ਇਹ ਸਾਰੀ ਸ਼ੂਟ ਇੰਡੀਆ ਚ ਇੰਡੀਆ ਦੇ ਬਾਹਰ ਵੀ ਆਪਣੇ ਚੰਡੀਗੜ੍ਹ ਚ ਹੋਈ ਐ ਸਾਰੀ ਸ਼ੂਟ ਐਂਡ ਪੂਰਾ ਵਧੀਆ ਆਪਣਾ ਮਾਹੌਲ ਆ ਤੁਸੀਂ ਦੇਖੋਗੇ ਤਾਂ ਤੁਹਾਨੂੰ ਪਤਾ ਲੱਗੂਗਾ ਪੰਜਾਬ ਦੇ ਮੈਡਮ ਖੜਾ ਹੈ ਇਹ ਵੱਡੀ ਗਿਣਤੀ ਤੇ ਫਿਲਮ ਦੇ ਅਦਾਕਾਰੇ ਲੋਕਾਂ ਨੇ ਜ਼ਮੀਨੀ ਪੱਧਰ ਤੇ ਆ ਕੇ ਮਦਦ ਕੀਤੀ ਹੈ ਕਿਵੇਂ ਦੇਖਦੇ ਤੁਸੀਂ ਪੰਜਾਬ ਦੇ ਅਸੀਂ ਜਦੋਂ ਕਲਾਕਾਰਾਂ ਨੇ ਬਹੁਤ ਜ਼ਿਆਦਾ ਮਦਦ ਕੀਤੀ ਐਂਡ ਮੈਂ ਵੀ ਪੂਰੀ ਕੋਸ਼ਿਸ਼ ਕੀਤੀ ਸੀ ਆਪਣੀ ਐਂਡ ਸਾਡੇ ਤੋਂ ਜਿੰਨਾ ਹੋ ਸਕਿਆ ਅਸੀਂ ਕੀਤਾ ਤੇ ਦੂਸਰੀ ਗੱਲ ਪਹਿਲਾਂ ਸਾਡੀ ਫਿਲਮ 19 ਸਤੰਬਰ ਨੂੰ ਆਉਣੀ ਸੀ ਪੰਜਾਬ ਦੇ ਹਾਲਾਤਾਂ ਕਰਕੇ 31 ਅਕਤੂਬਰ ਨੂੰ ਰਿਲੀਜ਼ ਹੋ ਰਹੀ ਹੈ